ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਸ਼੍ਰੀ ਖੰਡੋਰ ਸਾਹਿਬ ਦਾ ਵੱਖ-ਵੱਖ ਤਰ੍ਹਾਂ ਦੇ ਮਾਡਲ ਬਣਾਉਣ ਵਾਲਾ ਨੌਜਵਾਨ ਦਿੱਲੀ ਸੰਘਰਸ਼ ਵਿੱਚ ਜਾ ਰਿਹਾ ਹੈ ਕਿਸਾਨਾਂ ਮਜ਼ਦੂਰਾਂ ਤੇ ਉੱਤੇ ਹੋ ਰਹੇ ਅਤਿਆਚਾਰ ਦਾ ਮਾਡਲ ਬਣਾਉਣ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਹਰਮਨ ਸਿੰਘ ਨੇ ਦੱਸਿਆ ਕਿ ਮੈਂ ਜਦੋਂ ਕੋਈ ਭਾਵੇਂ ਧਾਰਮਿਕ ਸਮਾਗਮ ਹੋਵੇ ਉਸ ਮੁਤਾਬਿਕ ਮਾਡਲ ਤਿਆਰ ਕਰਦਾ ਹਾਂ ਜਿਵੇਂ ਕਿ ਵਿੱਤੇ ਸਮੇਂ ਵਿੱਚ ਸ਼੍ਰੀ ਦਰਬਾਰ ਸਾਹਿਬ ਜੀ ਦਾ ਪੁਰਾਣਾ ਸਮੇਂ ਦਾ ਮਾਡਲ ਬਣਾਉਣ ਤੋਂ ਬਾਅਦ ਮਾਤਾ ਗੁਜਰੀ ਜੀ ਅਤੇ ਠੰਡੇ ਫੁੱਲਜ ਦਾ ਮਾਡਲ ਬਣਾਉਣ ਤੋਂ ਬਾਅਦ ਕਈ ਤਰ੍ਹਾਂ ਦੇ ਮਾਡਲ ਬਣਾ ਕੇ ਮੀਡੀਆ ਸਾਹਮਣੇ ਪੇਸ਼ ਕਰ ਚੁੱਕਾ ਹਾਂ ਅਤੇ ਹੁਣ ਕਿਸਾਨਾਂ ਮਜ਼ਦੂਰਾ ਦੇ ਉੱਤੇ ਹੋ ਰਹੇ ਅਤਿਆਚਾਰ ਦਾ ਇੱਕ ਇੰਡੀਆ ਦਾ ਮਾਡਲ ਤਿਆਰ ਕੀਤਾ ਹੈ ਜਿਸ ਵਿੱਚ ਕਿਸਾਨਾਂ ਦੇ ਉੱਤੇ ਹੋ ਰਹੇ ਅਤਿਆਚਾਰ ਦੀ ਸਾਫ ਚਲਕ ਨਜ਼ਰ ਆ ਰਹੀ ਹੈ ਹੋਰ ਕੀ ਕੁਝ ਕਹਿਣਾ ਮਾਡਲ ਬਣਾਉਣ ਵਾਲੇ ਨੌਜਵਾਨ ਹਰਮਨ ਸਿੰਘ ਦਾ ਉਹ ਤੁਸੀਂ ਆਪ ਹੀ ਸੁਣ ਲਵੋ ਤਰਨਤਾਰਨ ਤੋਂ ਸੋਨੂ ਪਤਿਆਬਾਦ ਦੀ ਖਾਸ ਰਿਪੋਰਟ ਹਰਮਨ ਜੀ ਕੀ ਨਾਮ ਆ ਆਪਣਾ ਹਾਂਜੀ ਮੇਰਾ ਨਾਮ ਹਰਮਨ ਸਿੰਘ ਜੀ ਹਰਮਨ ਜੀ ਕੀ ਕਰਨਾ ਚਾਹੋਗੇ ਜਿਹੜਾ ਕਿਸਾਨੀ ਦਾ ਅੱਜ ਤੁਸੀਂ ਮੁੱਦਾ ਠਾਇਆ ਜਿਹੜਾ ਇੱਕ ਬਣਾਇਆ ਤੇ ਕਿਸਾਨਾਂ ਦਾ ਤੇ ਕਿਸਾਨਾਂ ਦਾ ਕਾਫੀ ਜਿਹੜਾ ਵਾ ਕੱਟੜ ਸਰਕਾਰ ਜਿਹੜੀ ਕਰ ਰਹੀ ਆ ਦੁਰਹਰਵਿਆ ਕਰ ਰਹੀ ਆ ਕੀ ਕਹਿਣਾ ਚਾਹੋਗੇ ਇਹ ਜਿਵੇਂ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਫੇਰ ਇੱਕ ਵਾਰੀ ਆਪਣੇ ਹੱਕਾਂ ਦੇ ਲਈ ਦਿੱਲੀ ਕੂਚ ਵੱਲੋਂ ਜਿਹੜੇ ਚੱਲੇ ਚੱਲੇ ਸੀ ਤੇ ਭਾਰਤ ਜਿਹੜੀ ਹਰਿਆਣੇ ਦੀ ਸਰਕਾਰ ਉਹਨਾਂ ਨੇ ਉਥੋਂ ਉਹਨਾਂ ਨੂੰ ਅਗਾਹਣੀ ਵਦਨ ਦਿੱਤਾ ਤੇ ਅੱਜ ਉਹਨਾਂ ਦੇ ਉੱਤੇ ਜਿਹੜਾ ਤਜੱਜਤ ਆਇਆ ਜਾ ਰਿਹਾ ਵਾ ਉਥੇ ਜਿਹੜੀ ਆ ਵੱਡੀ ਬੈਰਿੰਗ ਰੇਟਿੰਗ ਕੀਤੀ ਗਈ ਆ ਤੇ ਜਿਹੜੀ ਤਾਰਾਂ ਦੀ ਜਾਲ ਵਿਛਾਏ ਗਏ ਆ ਤੇ ਉਥੇ ਉਹਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਛੁੱਟੇ ਜਾ ਰਹੇ ਆ ਕਈ ਡਰੋਨਾਂ ਰਾਹੀਂ ਤੇ ਉਹਨਾਂ ਦੇ ਉੱਤੇ ਜਿਹੜਾ ਵਾ ਲਾਠੀ ਚਾਰਜ ਵੀ ਕੀਤਾ ਜਾ ਰਿਹਾ ਵਾ ਤੇ ਕਾਫੀ ਤਰੀਕੇ ਦੇ ਨਾਲ ਜਿਹੜੀ ਆ ਹਰਿਆਣਾ ਦੀ ਸਰਕਾਰ ਜਿਹੜੀ ਆ ਕਿਸਾਨਾਂ ਦੇ ਉੱਤੇ ਤਸ਼ੱਜਦ ਟਾਰੀ ਆ ਤੇ ਜੋ ਪੰਜਾਬ ਦਾ ਕਿਸਾਨ ਆ ਉਹ ਆਪਣੇ ਹੱਕਾਂ ਦੇ ਲਈ ਜਿਹੜਾ ਦਿੱਲੀ ਕੂਚ ਕਰ ਰਿਹਾ ਸੀ ਸੋ ਅੱਜ ਫੇਰ ਪੰਜਾਬ ਦੇ ਕਿਸਾਨ ਦੇ ਹੱਕਾਂ ਦੇ ਵਿੱਚ ਸਾਰਿਆਂ ਨੂੰ ਖੜਨ ਦੀ ਲੋੜ ਹੈ ਕਿ ਪੰਜਾਬ ਦੇ ਕਿਸਾਨਾਂ ਕਿਉਂਕਿ ਪੰਜਾਬ ਦਾ ਅੰਨ ਦਾਤਾ ਹੈ ਕਿਸਾਨ ਤੇ ਸਾਨੂੰ ਜਰੂਰ ਉਹਨਾਂ ਦੀ ਕਿਉਂਕਿ ਜੇਕਰ ਅੱਜ ਆਪਾਂ ਰੋਟੀ ਖਾ ਰਹੇ ਹਾਂ ਤੇ ਉਹਨਾਂ ਦੇ ਬਦੌਲਤ ਹੀ ਖਾ ਰਹੇ ਹਾਂ ਕੀ ਕਹਿਣਾ ਚਾਹੂਗੇ ਸਰਕਾਰਾਂ ਜਿਹੜੀ ਹੈ ਜੇ ਪੰਜਾਬ ਦੀ ਸਰਕਾਰ ਗੱਲ ਕੀਤੀ ਜਾਵੇ ਤੇ ਪੰਜਾਬ ਦੀ ਸਰਕਾਰ ਵੀ ਉਹਨਾਂ ਦੇ ਹੱਕ 'ਚ ਖੜਨੀ ਚਾਹੀਦੀ ਹਾਂਜੀ ਪੰਜਾਬ ਦੀ ਸਰਕਾਰ ਨੂੰ ਖੜਨਾ ਚਾਹੀਦਾ ਕਿਉਂਕਿ ਪੰਜਾਬ ਤੇ ਅੱਧਾ ਪੰਜਾਬ ਤੇ ਉਹਨਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਆਪਾਂ ਅੱਜ ਰੋਟੀ ਖਾ ਰਹੇ ਹਾਂ ਉਹਨਾਂ ਦੇ ਸਹਿਯੋਗ ਨਾਲ ਹੀ ਆਪਾਂ ਖਾ ਪਾ ਰਹੇ ਹਾਂ ਤੇ ਜਿਹੜਾ ਮਾਡਲ ਤੁਸੀਂ ਤਿਆਰ ਕੀਤਾ ਕਿਸਾਨਾਂ ਦੇ ਹੱਕ 'ਚ ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ ਕਿਸਾਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿਉਂਕਿ ਮੈਂ ਜਿਹੜਾ ਮਾਡਲ ਤਿਆਰ ਕੀਤਾ ਜਿਹੜਾ ਉਹਨਾਂ ਦੇ ਤੇ ਤਸ਼ੱਜਜ ਟਾਇਆ ਜਾ ਰਿਹਾ ਵਾ ਉਨੂਲੀਕੇ ਮਾਡਲ ਤਿਆਰ ਕਿਉਂਕਿ ਜੇ ਕੋ ਪਿਛਲੀ ਵਾਰ ਵੀ ਜਿਹੜੇ ਕਿਸਾਨ ਜਿਹੜੇ ਆ ਆਂਦੋਲਨ ਦੇ ਉੱਤੇ ਸੀ ਪਰ ਉਹਨਾਂ ਦੇ ਉੱਤੇ ਇੰਨਾ ਤਸ਼ੱਦਦ ਨਹੀਂ ਟਾਇਆ ਗਿਆ ਸੀ ਤੇ ਅੱਜ ਜਿਹੜਾ ਉਹਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਛੁੱਟੇ ਜਾ ਰਹੇ ਨੇ ਤੇ ਕਾਫੀ ਤਰੀਕੇ ਦੇ ਨਾਲ ਉਹਨਾਂ ਦੇ ਤਸ਼ੱਦਦ ਟਾਇਆ ਜਾ ਰਿਹਾ ਉਹਨਾਂ ਨੂੰ ਲੀਕੇ ਉਸ ਚੀਜ਼ਾਂ ਨੂੰ ਦੇਖ ਕੇ ਤੇ ਮੈਂ ਮਾਡਲ ਜਿਹੜਾ ਤਿਆਰ ਕਰਨ ਦੇ ਬਾਰੇ ਸੋਚਿਆ ਕਿ ਮੈਨੂੰ ਜਰੂਰ ਇਸ ਨੂੰ ਲੀਕੇ ਮਾਡਲ ਤਿਆਰ ਕਰਨਾ ਚਾਹੀਦਾ ਹੋਰ ਸੰਦੇਸ਼ ਕੀ ਦੇਣਾ ਚਾਹੋਗੇ ਕਿਸਾਨਾਂ ਨੂੰ ਕਿ ਕਿਸਾਨਾਂ ਬਾਰੇ ਕਿ ਜਿਹੜਾ ਲੋਕ ਜਿਹੜੇ ਨੇ ਨਾਲ ਜੁੜਨਾ ਚਾਹੀਦਾ ਲੋਕਾਂ ਨੂੰ ਹਾਂਜੀ ਆਪਾਂ ਨੂੰ ਜਰੂਰ ਕਿਸਾਨਾਂ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਕਿਉਂਕਿ ਕਿਸਾਨ ਜੇਕਰ ਕਿਸਾਨੀ ਕਰਦਾ ਵਾ ਤੇ ਅੱਜ ਹੀ ਆਪਾਂ ਰੋਟੀ ਖਾ ਪਾ ਰਹੇ ਆ ਤੇ ਜਿਹੜਾ ਕਿਸਾਨਾਂ ਦੇ ਪਰਿਵਾਰਾਂ ਦੇ ਉੱਤੇ ਕੀ ਬੀਤਦੀ ਹੋਏਗੀ ਜਿਨ੍ਹਾਂ ਦੇ ਕਿਸਾਨ ਜਿਹੜੇ ਆ ਉੱਥੇ ਸ਼ਹੀਦ ਹੋ ਜਾਂਦੇ ਨੇ ਚਾਹੇ ਉੱਥੇ ਕਿਸੇ ਤਰੀਕੇ ਦੇ ਨਾਲ ਉਹ ਫਿਰ ਉਹਨਾਂ ਦੇ ਉੱਤੇ ਸੱਟਾਂ ਲੱਗਦੀਆਂ ਨੇ ਫਿਰ ਉਹਨਾਂ ਦੇ ਪਰਿਵਾਰ ਦੇ ਉੱਤੇ ਵੀ ਕਈ ਚੀਜ਼ਾਂ ਬੀਤਦੀਆਂ ਹੋਣਗੀਆਂ ਤੇ ਤੁਹਾਡੇ ਵੀ ਮਨ 'ਚ ਰੋਸ ਹੈ ਕਿ ਜਿਹੜੇ ਕਿਸਾਨਾਂ ਦੇ ਕਟਰ ਸਰਕਾਰ ਜਿਹੜੀ ਹੈ ਅੜੀਆ ਵਰਿਆ ਜਿਹੜੀ ਆ ਵਰਤੀਰਾ ਕਰ ਰਹੀ ਹਾਂਜੀ ਮੈਂ ਹਾਂਜੀ ਪੂਰਾ ਜੀ ਕਿਉਂਕਿ ਜੇਕਰ ਉਹ ਕਿਸਾਨਾਂ ਦੇ ਉੱਤੇ ਜਿਵੇਂ ਤੇ ਸੱਜੜ ਢਾਰੀ ਕਿਉਂਕਿ ਕਈਆਂ ਦੇ ਬੱਚੇ ਹੈਗੇ ਨੇ ਤੇ ਕਿਸਾਨਾਂ ਦੇ ਤੇ ਉਹ ਜਿਹੜੇ ਆਪਣੇ ਮਾਪਿਓ ਨੂੰ ਇਸ ਹਾਲਾਤਾਂ 'ਚ ਵੇਖ ਕੇ ਉਹ ਵੀ ਜਿਹੜੇ ਆ ਬਹੁਤ ਭਾਵੁਨਿਕ ਇਨੀ ਛੋਟੀ ਉਮਰ 'ਚ ਤੁਸੀਂ ਜਿਹੜਾ ਇਹ ਕੰਮ ਕਰ ਰਿਹਾ ਜੇ ਤੁਹਾਡਾ ਕੋਈ ਖਰਚਾ ਵੀ ਲੱਗਦਾ ਵਾ ਪੈਸਾ ਜਾਂ ਘਰੋਂ ਲੈਂਦੇ ਤੇ ਕੀ ਕੀ ਖਰਚਾ ਆਉਂਦਾ ਹੈ ਇਦੇ ਤੇ ਜਿਹੜੇ ਪਾਕਟ ਮਨੀ ਦਿੰਦੇ ਨੇ ਮੈਂ ਬਸ ਇਧਰਲੇ ਬੰਨੇ ਯੂਜ਼ ਕਰ ਲੈਣਾ ਵਾ ਤੇ ਬਸ ਦੋ ਬੰਨੇ ਧਿਆਨ ਰੱਖਦਾ ਕਿਉਂਕਿ ਕਲਾਵਲ ਤੇ ਆਪਣੀ ਸਟੱਡੀ ਹਾਲਤ ਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਦਿਹਾੜੇ ਚਾ ਕੋਈ ਵੀ ਪੰਜਾਬ ਦੇ ਹੱਕ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਵੀ ਜਦੋਂ ਵੀ ਕੋਈ ਆਏਗਾ ਦੇਣ ਤੇ ਮੈਂ ਮਾਡਲ ਤਿਆਰ ਕਰਦਾ ਰਵਾਂਗਾ ਤੇ ਐਦਾਂ ਹੀ ਮਾਡਲ ਤਿਆਰ ਕਰਾਂਗਾ ਕਿੰਵੀਂ ਕਲਾਸ ਤੁਸੀਂ ਪੜ੍ਹ ਜਾਈਏ ਹਾਂਜੀ ਮੈਂ ਨੌਵੀਂ ਕਲਾਸ ਵੜਨਾ ਜੀ ਤੇ ਕਿਦਾਂ ਫਿਰ ਜਿਹੜਾ ਸਕੂਲ ਚੋਂ ਪੜ੍ਹਨ ਟਾਈਮ ਕੇ ਪਰ ਟਾਈਮ ਕੰਮ ਇਹ ਕਰਦੇ ਕਿ ਉਦਾਂ ਹੀ ਕਰ ਲੈਂਦੇ ਫਿਰ ਜੀ ਇਹ ਮੈਂ ਪਾਰਟ ਟਾਈਮ ਕੰਮ ਕਰਦਾ ਜਦੋਂ ਮਤਲਬ ਕਿ ਸਕੂਲ ਤੋਂ ਮੈਂ ਫ੍ਰੀ ਹੁੰਨਾ ਤਾਂ ਉਦੋਂ ਮੈਂ ਇਧਰਲੀ ਸਾਈਡ ਕੰਮ ਕਰਦਾ